ਹਾਂਜੀ, ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਆ ਉਹ ਆ ਕਿਤਾਬਾਂ ਦੀ ਲਾਇਬਰੇਰੀ ਬਾਰੇ। ਤੁਸੀਂ ਹੁਣ ਆਪਦੇ ਘਰ 'ਚ ਲਾਇਬਰੇਰੀ ਬਣਾ ਸਕਦੇ ਹੋ ਸਿਰਫ ਚਾਰ ਸੌ ਨੜਿਨਵੇਂ ਰੁਪਏ ਵਿੱਚ। ਦੁਬਾਰੇ ਫੇਰ ਦੁਹਰਾ ਰਿਹਾ, ਤੁਸੀਂ ਆਪਣੇ ਘਰ ਲਾਇਬਰੇਰੀ ਬਣਾ ਸਕਦੇ ਹੋ ਚਾਰ ਸੌ ਨੜਿਨਵੇਂ ਵਿੱਚ। ਇਹ ਕਿਤਾਬਾਂ ਅਸੀਂ ਇਕੱਠੀਆਂ ਕੀਤੀਆਂ ਜਿਹੜੀਆਂ ਛੇ ਕਿਤਾਬਾਂ, ਇਹ ਛੇ ਕਿਤਾਬਾਂ ਨਾਲ ਤੁਸੀਂ ਆਪਣੇ ਘਰ ਵਿੱਚ ਲਾਇਬਰੇਰੀ ਦੀ ਸ਼ੁਰੂਆਤ ਕਰ ਸਕਦੇ ਹੋ। ਇਹ ਛੇ ਕਿਤਾਬਾਂ ਜਿਨ੍ਹਾਂ ਦੀ ਕੀਮਤ ਤੇਰਾਂ ਸੌ ਦੇ ਲਗਭਗ ਆ ਤੇ ਤੁਹਾਨੂੰ ਅਸੀਂ ਇਹ ਸਿਰਫ ਚਾਰ ਸੌ ਨੜਿਨਵੇਂ ਦੇ ਵਿੱਚ ਘਰੇ ਪਹੁੰਚਦੀਆਂ ਕਰ ਦਾਂਗੇ। ਤੇ ਜਿਹੜੀਆਂ ਇਹ ਛੇ ਕਿਤਾਬਾਂ ਹੈਗੀਆਂ, ਪਿਛਲੇ ਸਾਲਾਂ ਕਈ ਦੋ ਤਿੰਨ ਸਾਲ ਪਹਿਲਾਂ ਨਾ ਅਸੀਂ ਸੈੱਟ ਤਿਆਰ ਕਰਦੇ ਹੁੰਦੇ ਸੀ ਕਿਤਾਬਾਂ ਦੇ, ਜੋ ਘਰ ਘਰ ਭੇਜਦੇ ਸੀਗੇ। ਬਹੁਤ ਸਾਰੇ ਸਾਡੇ ਕੋਲ ਐਡਰੈਸ ਹੈਗੇ ਵੀ ਆ, ਬਹੁਤ ਸਾਰੇ ਕੰਟੈਕਟ ਵੀ ਹੈਗੇ, ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ। ਪਰ ਜੇ ਤੁਸੀਂ ਵੀ ਆਪਦੇ ਆਪਦਾ ਜੇ ਇਹ ਸੈੱਟ ਘਰੇ ਮੰਗਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ। ਇਹਦੇ ਵਿੱਚ ਛੇ ਕਿਤਾਬਾਂ ਜਿਹੜੀਆਂ ਅਸੀਂ ਚੁਣੀਆਂ ਵਾ, ਉਹਦੇ 'ਚ ਪਹਿਲੀ ਕਿਤਾਬ ਹੈਗੀ ਆ ਅਨੰਦਪੁਰ ਦਾ ਮਤਾ। ਇਹ ਕਿਤਾਬ ਉੱਨੀ ਸੌ ਸਤੱਤਰ ਦੇ ਵਿੱਚ ਜੋ ਮਤਾ ਪੇਸ਼ ਹੋਇਆ ਸੀਗਾ ਸੂਬਿਆਂ ਲਈ ਵਧੇਰੇ ਅਧਿਕਾਰ ਵਾਲਾ, ਠੀਕ ਆ, ਮਤਾ ਅਨੰਦਪੁਰ ਦਾ, ਉਹਦੀ ਡਿਟੇਲ ਹੈ ਇਹ। ਮਤਲਬ ਇਹਦੇ ਵਿੱਚ ਉਹਨਾਂ ਬਾਰੇ ਵੀ ਗੱਲਬਾਤ ਆ, ਉਹ ਕਿਉਂ ਸੀ, ਕਿਵੇਂ ਸੀ, ਕਿਹੜੇ ਕਿਹੜੇ ਸੀਗੇ, ਉਹਨਾਂ ਸਾਰਿਆਂ ਬਾਰੇ ਆ। ਕਈ ਵਾਰੀ ਜਦੋਂ ਚੁਰਾਸੀ ਚੁਰਾਸੀ ਬਾਰੇ ਜਦੋਂ ਕੋਈ ਗੱਲ ਛਿੜਦੀ ਹੈ ਤੇ ਉਹ ਉਹਨਾਂ ਵੇਲਿਆਂ 'ਚ ਇਹ ਮਤੇ ਦੀ ਗੱਲ ਵੀ ਆਉਂਦੀ ਹੈ ਵੀ ਉਹ ਮਤਾ ਕਿਹੜਾ ਸੀ, ਮੰਗ ਕੀ ਸੀ। ਤਾਂ ਉਹ ਇਹ ਕਿਤਾਬ ਆ, ਤੁਸੀਂ ਮੰਗਵਾ ਸਕਦੇ ਹੋ, ਪੜ੍ਹ ਸਕਦੇ ਹੋ। ਇਹਦੇ ਨਾਲ ਤੁਹਾਨੂੰ ਉਸ ਸਮੇਂ ਦੇ ਹਾਲਾਤਾਂ ਬਾਰੇ ਪਤਾ ਲੱਗੂਗਾ ਔਰ ਉਦੋਂ ਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਦੀਆਂ ਉਹ ਬਾਰੇ ਪਤਾ ਲੱਗੂਗਾ। ਇਹ ਕਿਤਾਬ ਮਤਲਬ ਇੱਕ ਤੱਥ ਹੈ। ਤੇ ਇੱਕ ਕਿਤਾਬ ਇਹ, ਅਗਲੀ ਕਿਤਾਬ ਅਸੀਂ ਇੱਕ ਨਾਵਲ ਪਾਇਆ ਜਿਹਦੇ ਵਿੱਚ ਜਿਹੜਾ ਹੈਗਾ ਗੋਰੀ। ਇਹ ਜੋ ਵੀ ਬੰਦਾ, ਨਵਾਂ ਬੰਦਾ ਜਾਂ ਪੁਰਾਣਾ ਵੀ ਬੰਦਾ ਕੋਈ ਜਿਹੜਾ ਪਾਠਕ ਪੜ੍ਹਦਾ, ਕਿਤਾਬਾਂ ਪੜ੍ਹੂਗਾ ਤਾਂ ਉਹਨੂੰ ਬੜਾ ਮਤਲਬ ਰਸ ਮਲਾਈ ਵਰਗਾ ਨਾਵਲ ਕਹਿ ਸਕਦੇ ਹਾਂ ਆਪਾਂ ਇਹਨੂੰ। ਮਤਲਬ ਇੱਕੇ ਗੇੜੇ 'ਚ ਹੀ ਪੜ੍ਹਿਆ ਜਾਂਦਾ, ਇੱਕ ਦਿਨ 'ਚ ਹੀ ਪੜ੍ਹਿਆ ਜਾਂਦਾ ਤੇ ਇਹਦੀ ਕਹਾਣੀ ਬੰਦਾ ਫਿਰ ਪੁੱਛਦੇ ਆ ਬਹੁਤੇ ਲੋਕ ਵੀ ਇਹਦਾ ਦੂਜਾ ਭਾਗ ਹੈਗਾ। ਤਾਂ ਇਹ ਬਹੁਤ ਹੀ ਕਮਾਲ ਦਾ ਇੱਕ ਨਾਵਲ ਹੈ। ਬਚਪਨ ਦੇ ਵਿੱਚ ਬਚਪਨਾ ਦਿਖਾਇਆ ਜਾਂਦਾ, ਫਿਰ ਉਹਨਾਂ ਦਾ ਜਵਾਨੀ ਤੇ ਵਿਆਹ ਵੀ ਦਿਖਾਇਆ ਜਾਂਦਾ ਪਾਤਰਾਂ ਦਾ ਨਾ। ਤਾਂ ਇਹ ਉਹ ਉਹ ਨਾਵਲ ਹੈ ਜੋ ਕਿ ਛੇਤੀ ਖਤਮ ਹੋਣ ਵਾਲਾ ਤੇ ਨਵੇਂ ਪਾਠਕਾਂ ਨੂੰ ਕਿਤਾਬਾਂ ਨਾਲ ਜੋੜਦਾ ਹੈ। ਔਰ ਉਸ ਤੋਂ ਬਾਅਦ ਇੱਕ ਕਿਤਾਬ ਜਿਹੜੀ ਅਸੀਂ ਚੁਣੀ ਆ ਉਹ ਹੈਗੀ ਆ ਬੰਦਾ ਸਿੰਘ ਬਹਾਦਰ ਦਾ ਜੀਵਨ ਔਰ ਬੰਦਾ ਬਹਾਦਰ ਕੌਣ ਸੀ, ਕਿਵੇਂ ਸੀ, ਕਿੱਥੋਂ ਆਇਆ, ਕਿਵੇਂ ਸਾਰਾ ਬਾਬਾ ਹੋਤੀ ਮਰਦਾਨ ਦੀ ਕਿਤਾਬ ਹੈ ਇਹ ਇਹ ਕਿਤਾਬ ਹੈ। ਔਰ ਫਿਰ ਉਸ ਤੋਂ ਬਾਅਦ ਜਿਹੜੀ ਚੁਣੀ ਆ ਖਾਲਸਾ ਰਾਜ ਦੇ ਉਸਰੀਏ, ਇਹ ਕਿਤਾਬ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਕਿਤਾਬ ਆ ਔਰ ਇਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਾਰੇ ਹੈ, ਕਪੂਰ ਸਿੰਘ ਬਾਰੇ ਹੈ, ਬਾਬੇ ਹਰੀ ਸਿੰਘ ਨਲਵਾ ਬਾਰੇ ਹੈ, ਮਤਲਬ ਜਿਹੜੇ ਉਸਰੀਏ ਸੀਗੇ ਉਹਨਾਂ ਸਾਰਿਆਂ ਬਾਰੇ ਹੈ, ਬਾਬਾ ਫੂਲਾ ਸਿੰਘ ਬਾਰੇ ਹੈ, ਅਟਾਰੀ ਵਾਲੇ ਸਰਦਾਰ ਫਕੀਰ ਅਜ਼ੀਜ਼ੁੱਦੀਨ, ਸਰਦਾਰ ਬੁੱਧ ਸਿੰਘ ਸਿੰਧਾਵਾਲੀਆ, ਮਜੀਠੀਏ ਸਰਦਾਰ, ਸਾਰੇ ਉਹਨਾਂ ਬਾਰੇ ਉਹਨਾਂ ਦਾ ਜੀਵਨ ਔਰ ਇਤਿਹਾਸ ਹੈ ਇਸ ਕਿਤਾਬ ਦੇ ਵਿੱਚ। ਇਹ ਵੀ ਲਾਇਬ੍ਰੇਰੀ ਦਾ ਸ਼ਿੰਗਾਰ ਤੁਸੀਂ ਬਣਾ ਸਕਦੇ ਹੋ ਆਪਣੇ ਘਰ ਮੰਗਵਾ ਕੇ। ਉਸ ਤੋਂ ਬਾਅਦ ਅਸੀਂ ਇੱਕ ਕਿਤਾਬ ਸੋਚਿਆ ਵੀ ਸ਼ੇਰੋ ਸ਼ਾਇਰੀ ਦੀ ਪਾਈ ਜਾਵੇ, ਉਹ ਕਿਤਾਬ ਇਹ ਆ ਪ੍ਰਿਜ਼ਮ ਵਿੱਚੋਂ ਲੰਘਦਾ ਸ਼ਹਿਰ, ਆਵਾਂ ਕਿਵੇਂ ਨਜ਼ਰਾਂ 'ਚ ਤੇਰੇ, ਸਾਰੇ ਦਾ ਸਾਰਾ ਤੈਦਾਰ ਹੀ ਤੈਦਾਰ ਹਾਂ, ਇੱਕ ਸਾਰ ਨਹੀਂ ਹਾਂ। ਇਹ ਸ਼ਾਇਰੋ ਸ਼ਾਇਰੀ ਦੀ ਕਿਤਾਬ ਆ, ਕਿਉਂਕਿ ਕਈ ਬੰਦਿਆਂ ਨੂੰ ਸ਼ਾਇਰੀ ਵੀ ਪਸੰਦ ਹੁੰਦੀ ਹੈ। ਅਸੀਂ ਇਹ ਇੱਕ ਰਲਵਾਂ ਮਿਲਵਾਂ ਜਾਂ ਮਤਲਬ ਮਿਕਸ ਵੈਜ ਵਾਂਗੂ ਅਸੀਂ ਇੱਕ ਸੈੱਟ ਬਣਾਇਆ ਤੇ ਤੁਸੀਂ ਆਪਦੇ ਘਰ ਮੰਗਵਾ ਸਕਦੇ ਹੋ। ਉਸ ਤੋਂ ਬਾਅਦ ਇੱਕ ਜਿਹੜੀ ਅਖੀਰਲੀ ਤੇ ਛੇਵੀਂ ਕਿਤਾਬ ਆ, ਗੰਢ ਤੋਂ ਚਿੱਠੀ ਤੱਕ। ਇਹ ਕਿਤਾਬ ਜਿਹੜੀ ਗੰਢ ਹੁੰਦੀ ਸੀ ਪਹਿਲਾਂ ਵਿਆਹਾਂ ਵੇਲੇ ਭੇਜਿਆ ਜਾਂਦੀ ਸੀ ਜਾਂ ਸੁਨੇਹਾ ਸੁਨੇਹੇ ਦੇ ਤੌਰ ਤੇ ਭੇਜੀ ਜਾਂਦੀ ਸੀਗੀ, ਤੇ ਉਹਦਾ ਉਹਦਾ ਇਤਿਹਾਸਕ ਪੱਖ ਤੇ ਚਿੱਠੀ ਕਿਵੇਂ ਹੋਂਦ ਚ ਆਈ, ਚਿੱਠੀ ਦੇ ਕਿਵੇਂ, ਚਿੱਠੀ ਦਾ ਇਹ ਮਤਲਬ ਕੀ ਕੀ ਕਿਵੇਂ ਕਿਵੇਂ ਪੇਸ਼ ਆਈ, ਕਿਹੜੇ ਕਿਹੜੇ ਵੱਡੇ ਬੰਦਿਆਂ ਨੇ ਉਹਨਾਂ ਦੀਆਂ ਚਿੱਠੀਆਂ ਵੀ ਹੈਗੀਆਂ ਵਿੱਚ, ਉਹ ਤੁਸੀਂ ਉਹਦੇ ਬਾਰੇ ਜਾਣ ਸਕਦੇ ਹੋ ਇਸ ਕਿਤਾਬ 'ਚ। ਸੋ ਇਹ ਰਿਸਰਚ ਵਰਕ ਆ। ਸੋ ਇਹ ਸੀ ਤੁਹਾਡੇ ਘਰ ਇੱਕ ਮਿੰਨੀ ਜਿਹੀ ਲਾਇਬਰੇਰੀ ਦਾ ਸੈੱਟ, ਤੇ ਤੁਸੀਂ ਸ਼ੁਰੂਆਤ ਕਰ ਸਕਦੇ ਹੋ ਆਪਦੇ ਘਰ ਲਾਇਬਰੇਰੀ ਬਣਾਉਣ ਦਾ, ਤੇ ਸਿਰਫ ਹੀ ਚਾਰ ਸੌ ਨੜਿਨਵੇਂ ਦੇ ਵਿੱਚ, ਤੇਰਾਂ ਸੌ ਦੇ ਲਗਭਗ ਇਹਨਾਂ ਦੀ ਵੈਸੇ ਕੀਮਤ ਹੈ। ਤੇ ਗੁਰਦੀਪ ਕੈਮਰਾਮੈਨ ਮੈਨ ਦਾ ਬਹੁਤ ਬਹੁਤ ਧੰਨਵਾਦ, ਤੇ ਜੇ ਉਹਨੇ ਵੀਡੀਓ ਵਧੀਆ ਬਣਾਈ ਹੋਈ ਤੇ ਤੁਸੀਂ ਸਾਡੇ ਤੋਂ ਇਹ ਸਾਡੀ ਵੈਬਸਾਈਟ ਤੇ ਜਾ ਕੇ ਵੀ ਮੰਗਵਾ ਸਕਦੇ ਹੋ, W W W dot Shah kitab Ghar dot com। ਉੱਥੇ ਵੀ ਇਹ ਸੈੱਟ ਪਾਇਆ ਵਾ, ਤੁਸੀਂ ਉੱਥੇ ਵੀ ਆਰਡਰ ਕਰ ਸਕਦੇ ਹੋ। ਸਾਨੂੰ ਮੋਬਾਈਲ ਨੰਬਰ ਤੇ ਵੀ ਭੇਜ ਸਕਦੇ ਹੋ, ਸਾਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਆਪਦਾ ਸਰਨਾਮਾ ਭੇਜ ਸਕਦੇ ਹੋ, ਔਰ ਫੇਸਬੁੱਕ ਤੇ ਵੀ, ਔਰ ਕਾਲ ਕਰਕੇ ਵੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।